ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਸੁਰ ਸਿੰਘ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਇੱਕ ਸੱਜਰ ਤਾਜੀ ਵੈੜ ਸੂਈ ਤੁਹਾਨੂੰ ਦਿਖਾ ਰਹੇ ਆ, ਸੂਆ ਦੂਜਾ, ਮਗਰ ਇਹਦੇ ਵੱਛੀ ਫੀਮੇਲ ਕਾਫ, ਚੁਵਾਈ ਇੱਕ ਨੰਬਰ ਆ। ਬਾਕੀ ਇੱਕ ਵਾਰੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਚੋਣ ਤੁਹਾਨੂੰ ਦਿਖਾ ਰਹੇ ਆ। ਚੌਂ ਥਣਾਂ ਦੀ ਮਾਰੋ ਇੱਕ ਵਾਰੀ ਝਾਤ। ਮੋਟੀ ਧਾਰ ਆ ਦੋਸਤੋ, ਜਿੱਡਾ ਮੋਟਾ ਥਣ ਓਡੀ ਮੋਟੀ ਧਾਰ, ਬਿਲਕੁਲ ਭਰਾ ਪੋਲਾ ਚਵਾ, ਬਿਲਕੁਲ ਪੋਲਾ, ਇੱਕ ਨੰਬਰ ਚੋਣ। ਤੇ ਇਸ ਵਕਤ ਮਾਰਨਿੰਗ ਸੰਦੀਪ ਸਵੇਰ ਕੋਈ ਪੰਜ ਛੇ ਕਿਲੋ ਚੋਇਆ ਪੋਲਾ।
ਚੋ ਕੇ ਲਿਆਂਦੀ ਸੰਧੂ ਸਾਹਿਬ, ਛੇ ਕਿਲੋ ਚੋਈ ਸਵੇਰੇ, ਜੇਰ ਜੋਰ ਪਾਈ ਨੇ ਬੈਠ ਨੇ।
ਠੀਕ ਆ, ਬਾਹਰ ਚੰਗੀ ਆ,
ਬਹੁਤ ਜ਼ਿਆਦਾ ਖਰੀ ਹੈ ਸੰਧੂ ਸਾਹਿਬ, ਜਿੰਨੀ ਸਿਫਤ ਕਰਦਾ ਉਨੀ ਥੋੜੀ।
ਬਾਕੀ ਦੁੱਧ ਵੀ ਚੰਗਾ ਚਵਾਜੂ ਕਰਮ ਵਾਲੀ ਹੈ ਨਾ।
ਹਾਂਜੀ, ਚੰਗਾ ਮਿਲਕ ਚਵਾਊਗੀ ਸੰਧੂ ਸਾਹਿਬ।
ਮਗਰ ਵੱਛੀ ਹੈ, ਚਲੋ ਇਹ ਵੀ ਪਲੱਸ ਪੁਆਇੰਟ ਹੈਗਾ, ਮਗਰ ਵੱਛੀ ਆ, ਵਾਧੇ ਵਾਲਾ ਕੰਮ ਆ। ਅੱਜ ਮਾਰਨਿੰਗ ਸੂਈ ਏ, ਅੱਜ ਹੀ ਐਂਟਰੀ ਹੋਈ ਹੈ ਦੋਸਤੋ ਸੰਦੀਪ ਦੇ ਫਾਰਮ ਤੇ, ਆਪਾਂ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ।
ਅੱਜ ਹੀ ਆਈਆਂ ਸੰਧੂ ਸਾਹਿਬ ਸਾਰੀਆਂ।
ਪੰਜ ਛੇ ਕਿਲੋ ਮਾਰਨਿੰਗ ਚੋਈ ਚਵਾਈ ਆ, ਹੁਣ ਦੂਜੇ ਡੰਗ ਦੀ ਜਿਹੜੀ ਚਵਾਈ ਆ ਹੁਣ ਸ਼ਾਮ ਨੂੰ ਕੀਤੀ ਜਾਣੀ ਆ, ਠੀਕ ਆ। ਆ ਲੈ ਵੀ, ਸੋ ਵਜਨ ਲੋਡ ਕਾਫੀ ਆ, ਬਾਕੀ ਚਲੋ ਸੂ ਸੁਭਾਅ ਦੇ ਵਿੱਚ ਆ, ਇੱਕ ਵਾਰੀ ਥੋੜਾ ਪਸ਼ੂ ਤਹਿ ਜੀ ਲਾ ਜਾਂਦਾ ਸੂ ਸੁਭਾਅ ਕੇ, ਬਾਕੀ ਸਾਫ਼ ਬੜੀ ਆ।
ਸੂਸਵਾ ਜਾਈ ਸੰਧੂ ਸਾਹਿਬ, ਬਾਕੀ ਸਾਫ ਬੜੀ ਆ। ਬਾਕੀ ਲੇਵਾ ਵੇਖੋ ਕਿੱਥੇ ਕਰਮ ਵਾਲੀ ਦਾ, ਪੰਡਾਂ ਦੀਆਂ ਪੰਡਾਂ ਹੀ ਪਾਈ ਫਿਰਦੀ ਲੇਵੇ ਦੀਆਂ।
ਆ ਦੇਖੋ, ਕਰੋ ਚੈੱਕ ਮੇਰਾ ਭਰਾ, ਠੀਕ ਆ ਜੀ। ਸੋ ਬਾਕਮਾਲ ਲੇਵਾ, ਕਾਫੀ ਸੋਹਣੀ ਦਾਖਾ ਥੱਲਿਓਂ ਲੇਵੇ ਦੀ, ਵੰਡ ਵਿਰਲ ਚੰਗੀ ਆਪਸੀ ਥਣਾਂ ਦੀ, ਮੁੱਲ ਵੀ ਬਿਲਕੁਲ ਜਾਇਜ਼। ਡਿਮਾਂਡ ਦੀ ਸੰਦੀਪ ਬਹੱਤਰ ਪਝੱਤਰ ਹਜ਼ਾਰ ਕੁਛ ਵੀ ਕਰਾ ਲਓ, ਦੇਣੀ ਕਿ ਨਹੀਂ?
ਸਤਾਹਠ ਹਜ਼ਾਰ ਦਾ, ਸਤਾਹਠ ਹਜ਼ਾਰ ਦਾ ਦੇ ਲੈ,
ਲਓ ਜੀ, ਸਤਾਹਠ ਹਜ਼ਾਰ ਲੈ ਦੇ, ਕਰੋ ਚੈੱਕ।
ਪੈਂਹਠ ਦੀ ਦੇ ਦਾਂਗੇ ਸੰਧੂ ਸਾਹਿਬ।
ਲਓ ਵੀ ਪੈਂਹਠ ਹਜ਼ਾਰ ਦੀ ਹੋ ਗਈ ਆ।
ਹਾਂ, ਪੈਂਹਠ ਦੀ ਦੇ ਦਾਂਗੇ।
ਵੀਡੀਓ ਦੇ ਵਿੱਚ ਵੀ ਸਾਰੇ ਭੈਣ ਭਰਾਵਾਂ ਨੂੰ ਪੈਂਹਠ ਹਜ਼ਾਰ ਦਾ ਹੀ ਨਵਾਂ ਪਾਇਆ, ਠੀਕ ਹੈ ਜੀ, ਪੈਂਹਠ ਹਜ਼ਾਰ ਦੀ ਦੇਣੀ ਆ। ਸੱਤਰ ਬਹੱਤਰ ਪਝੱਤਰ ਡਿਮਾਂਡ ਕੁਛ ਵੀ ਕਰਾ ਲਓ, ਪੈਂਹਠ ਹਜ਼ਾਰ ਲੈ ਦੇ ਆ। ਸੋ ਕਰੋ ਸੰਪਰਕ। ਆ ਮਗਰ ਵੱਛੀ ਫੀਮੇਲ ਕਾਫ, ਬੱਚਾ ਵੀ ਤੁਸੀਂ ਚੈੱਕ ਕਰੋ, ਆ ਮਗਰ ਵੱਛੀ ਆ। ਕਰੋ ਮੇਰੇ ਭਰਾ, ਠੀਕ ਹੈ ਜੀ, ਸੰਪਰਕ। ਬਾਕੀ ਵੈੜ ਠੰਡੀ ਧੀਰੀ ਹੈ, ਚੋਣ ਚਵਾ ਵੀ ਬੜੀ ਇੱਕ ਨੰਬਰ ਆ।
ਲੇਵਾ ਵੇਖੋ ਸੰਧੂ ਸਾਹਿਬ ਕਿੱਥੇ ਲਾਈ ਫਿਰਦੀ ਕਰਮ ਵਾਲੀ।
ਆ ਅੱਗੋਂ ਸਟਾਰਟ ਹੋ ਗਿਆ, ਬਿਲਕੁਲ ਸੂ ਨੂੰ ਜਿਹੜਾ ਲੇਵਾ ਬਣਾਈ ਫਿਰਦੀ ਆ। ਸੋ ਧੰਨਵਾਦ ਦੋਸਤੋ ਇੱਕ ਸ਼ਾਰਟ ਵੀਡੀਓ ਵੇਖਣ ਦੇ ਲਈ।
ਇਹਦੇ ਆਪਾਂ।